ਗਾਣਾ ਕਾਹਦਾ ਬਈ, ਕਿਹੜੀ ਸੇਵਾ ਕੀਤੀ ਹੈ? ਉਹ ਜਿੱਥੇ ਤੂੰ ਸੇਵਾ ਕੀਤੀ ਉਹ ਤਾਂ ਤੈਨੂੰ ਸਮਝਦਾ ਕੱਖ ਨਹੀਂ ਹੈ। ਕਦੇ ਹੋਇਆ ਵੀ ਇਸ ਸਥਾਨ ਤੋਂ, ਇਸ ਡੇਰੇ ਵਿੱਚੋਂ ਇਹ ਮਨੁੱਖ, ਇਹ ਜੋ ਸੇਵਾਦਾਰ ਹੈ, ਇਸਨੇ ਬੜੀ ਅਤਿ ਕਥਨੀ ਸੇਵਾ ਕੀਤੀ। ਜੇ ਸੇਵਾ ਕੀਤੀ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਭਾਈ ਲਹਿਣਾ ਜੀ ਨੇ, ਗੁਰੂ ਨਾਨਕ ਪਾਤਸ਼ਾਹ ਦੀ, ਤੇ ਗੱਦੀ ਸੇਵਾ ਦਾ ਤੱਕ ਹੀ ਆਈ ਹੈ। ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ। ਪੁੱਤਰ ਦੋਨੇ ਛੱਡ ਦਿੱਤੇ, ਨਾ ਬਾਬਾ ਸ੍ਰੀ ਚੰਦ ਨਾ ਲਖਮੀ ਦਾਸ। ਉਹ ਵੱਖਰੀ ਗੱਲ ਹੈ ਕਿ ਆਪਾਂ ਉਹਨਾਂ ਨੂੰ ਮੱਥੇ ਟੇਕਦੇ ਹਾਂ ਅੱਜ ਤੇ ਤੁਰੇ ਫਿਰਦੇ ਹਾਂ, ਬਾਬਾ ਜੀ ਦੇਣਗੇ। ਅੱਛਾ, ਪੁੱਤ ਦਊ, ਪਿਓ ਨਹੀਂ ਦਊਗਾ ਕੁਛ। ਉਹ ਖਜ਼ਾਨਾ ਤਾਂ ਸਾਰਾ ਪਿਓ ਕੋਲੇ ਹੈ। ਉਹ ਸਾਰੇ ਖਜ਼ਾਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲੇ। ਅੱਗੇ ਕਿਹੜੀਆਂ ਧੂਣੀਆਂ ਤਾਪੀ ਜਾਂਦਾ ਵਾਂ, ਕਿਹੜੀ ਮੱਤ ਲਈ ਬੈਠਾ ਵਾਂ? ਉਹੀ ਵੀ ਜੀ ਉਹਦਾ ਨਾਂ ਚੱਲਦਾ ਵਾ ਥੋੜਾ ਜਿਹਾ ਵੀ ਜਿੱਥੇ ਜੀ ਕਰਦਾ ਉੱਥੇ ਹੀ ਡੇਰਾ ਗੁਰਦੁਆਰਾ ਬਣਾ ਲਿਆ, ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ। ਅਸੀਂ ਸਿੱਖ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਹਾਂ, ਨਾ ਕਿ ਉਹਨਾਂ ਦੇ ਪੁੱਤਰਾਂ ਦੇ ਹਾਂ। ਪਰ ਗੱਦੀ ਕਿੱਥੇ ਆਈ ਹੈ? ਸੇਵਾਦਾਰ ਕੋਲੇ ਆਈ ਹੈ। ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ, ਇੱਥੇ ਕੋਈ ਪੱਖਪਾਤ ਨਹੀਂ। ਆ ਤਾਂ ਸ਼ਰੇਆਮ ਪੱਖਪਾਤ ਦਿੰਦਾ ਬਈ ਇੰਨੇ ਕਰੋੜਾਂ ਦੀ ਇਹਦੀ ਸੰਗਤ ਲਈ ਫਿਰਦੇ ਆ। ਉਹ ਕਹਿੰਦੇ ਸਾਨੂੰ ਕਰਮਾਂ ਨਾਲ ਸੇਵਾ ਮਿਲਦੀ ਹੈ, ਸੇਵਾ ਕਰਦੇ ਆ, ਤੈਨੂੰ ਕੋਈ ਚੁਣਨ ਨੂੰ ਮਿਲੇ ਨਹੀਂ ਇੱਥੋਂ ਬੰਦਾ। ਘਰ ਦੇ ਘਰੇ ਉਹ ਤਾਂ ਭਾਈ ਇੱਕ ਬਿਜ਼ਨਸ ਹੈ। ਇਹ ਤਾਂ ਉਹਨਾਂ ਨੇ ਇੱਕ ਦੁਕਾਨ ਖੋਲੀ ਹੋਈ ਹੈ ਬਿਜ਼ਨਸ, ਉਹ ਧਰਮ ਵਾਲੀ ਕੋਈ ਗੱਲਬਾਤ ਨਹੀਂ ਉੱਥੇ। ਉਹ ਭਾਈ ਇੰਨੇ ਕਰੋੜ ਦੇ ਵਿੱਚੋਂ, ਇੰਨੀ ਪਬਲਿਕ ਦੇ ਵਿੱਚੋਂ ਤੂੰ ਇੱਕ ਸੰਗਤ ਤੋਂ ਸੱਜਣ ਲੱਭ। ਗੁਰੂ ਨਾਨਕ ਸਾਹਿਬ ਨੇ ਦੇਖਿਆ ਜਿਨ੍ਹਾਂ ਕੋਈ ਜਾਣ ਨਹੀਂ ਪਛਾਣ ਨਹੀਂ, ਇੱਕ ਸੇਵਾ ਦੇਖੀ ਹੈ ਤੇ ਭਾਈ ਲਹਿਣਾ ਜੀ ਨੂੰ ਦੂਸਰੀ ਗੱਦੀ ਦੇ ਮਾਲਕ ਗੁਰੂ ਨਾਨਕ ਬਣਾਤਾ, ਆਪਦਾ ਰੂਪ ਦਿੱਤਾ ਤੇ ਨਾਮ ਰੱਖਿਆ ਗੁਰੂ ਅੰਗਦ ਦੇਵ ਮਹਾਰਾਜ। ਅੱਗੇ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦੇ ਚਰਨੀ ਕੌਣ ਆ ਗਏ? ਪੁੱਤਰ ਉਹਨਾਂ ਦੇ ਵੀ ਸੀ ਦੋ, ਦਾਤੂ ਤੇ ਦਾਸੂ ਜੀ। ਉਹਨਾਂ ਨੂੰ ਵੀ ਪਰੇ ਕਰ ਦਿੱਤਾ, ਨਹੀਂ ਬਈ ਇੱਥੇ ਸੇਵਾਦਾਰ ਦੀ ਵਡਿਆਈ ਹੈ, ਜੋ ਸੇਵਾ ਕਰਦਾ ਉਹਨੂੰ ਮਾਣ ਮਿਲਦਾ, ਕਿ ਉਸ ਨੂੰ ਮਾਣ ਮਿਲਦਾ ਤੇ ਸੇਵਾਦਾਰ ਨੂੰ ਮਾਣ ਦਿੱਤਾ। ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਤੇ ਤੀਸਰੇ ਪਾਤਸ਼ਾਹ ਨੇ ਤਾਂ ਆਤੀ ਕਰ ਦਿੱਤੀ ਕਿ ਸੇਵਾ ਕਰਨ ਵਾਲਾ ਹੈ ਭਾਈ ਜੇਠਾ ਜੀ। ਇੰਨੀ ਸੇਵਾ ਤੋਂ ਖੁਸ਼ ਹੋਏ ਆ, ਗੱਦੀ ਵੀ ਦਿੱਤੀ, ਆਪਣੀ ਧੀ ਦਾ ਹੱਥ ਵੀ ਦਿੱਤਾ।
ਉਹ ਸੀ ਇਹ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਇਹ ਗੁਰੂ ਘਰ ਦੇ ਵਿੱਚ ਸੇਵਾਦਾਰ ਦੀ ਵਡਿਆਈ ਆ ਤਾਂ ਸ਼ਰੇਆਮ ਹੀ ਦਿੰਦਾ ਬਈ ਇਹ ਤਾਂ ਵੀ ਕੋਈ ਮਾਮਾ ਆ ਗਿਆ, ਕਦੇ ਭਾਣਜਾ ਆ ਗਿਆ, ਕਦੇ ਭੂਆ ਦਾ ਮੁੰਡਾ, ਕਦੇ ਚਾਚੇ ਦਾ ਮੁੰਡਾ, ਇਹ ਚੱਲਦਾ ਨਾ ਪਰਿਵਾਰ ਦੇ ਵਿੱਚ। ਤੇ ਤੁਸੀਂ ਮੂਰਖ ਬਣ ਕੇ ਉਹਨਾਂ ਦੇ ਤੁਰੇ ਫਿਰਦੇ ਹੋ ਪਿੱਛੇ, ਉਸ ਦਰ ਨੂੰ ਛੱਡ ਕੇ ਜਿੱਥੇ ਸੇਵਾਦਾਰ ਨੂੰ ਮਾਣ ਮਿਲਦਾ। ਉਹ ਤੁਹਾਨੂੰ ਇੱਥੇ ਨਹੀਂ ਭਲਿਓ ਲੋਕੋ ਮਾਣ ਮਿਲਿਆ, ਉਹ ਸੱਚੀ ਦਰਗਾਹ ਤੈਨੂੰ ਕਿਹੜਾ ਮਾਣ ਦਵਾ ਦੂਗਾ? ਕਿ ਹੋ ਸਕਦਾ ਬਈ ਤੁਹਾਡੀ ਸੇਵਾ ਤੋਂ ਤਾਂ ਉਹ ਇੱਥੇ ਨਹੀਂ ਖੁਸ਼ ਹੋਏ, ਆਪਣੇ ਪਰਿਵਾਰ ਦੇਖਿਆ, ਕਿਉਂਕਿ ਉਹ ਬਿਜ਼ਨਸ ਹੈ, ਇੱਕ ਕਾਰੋਬਾਰ ਹੈ, ਉਹ ਧਰਮ ਨਹੀਂ ਹੈ। ਕਿ ਉਹਨਾਂ ਦੇ ਵੀ ਕੁਝ ਪਰਿਵਾਰ ਸਾਡੇ ਵੀ ਸਜੇ ਹੋਏ ਨੇ, ਇੱਥੇ ਵੀ ਮਿਲਦੇ ਜੁਲਦੇ ਰਹਿੰਦੇ ਆ। ਉਹਨਾਂ ਨੂੰ ਇਹੀ ਗੱਲ ਕਹੀਦੀ ਹੈ ਬਈ ਤੁਸੀਂ ਸੇਵਾ ਤਾਂ ਬਹੁਤ ਕਰਦੇ ਹੋ, ਤੁਹਾਨੂੰ ਕੋਈ ਮਾਣ ਤਾਣ ਤਾਂ ਮਿਲਦਾ ਨਹੀਂ ਹੈ। ਉਹ ਜਿਹੜੀ ਸੇਵਾ ਕੀਤੀ ਹੈ ਇੱਥੇ ਮਾਣ ਨਹੀਂ, ਉੱਥੇ ਕਿਹੜਾ ਮਾਣ ਦਵਾ ਦੂ? ਤੁਰੇ ਫਿਰਦੇ ਨਾ ਕਮਲਿਆਂ ਵਾਂਗੂ ਇਕੱਠ ਦੇਖ ਕੇ, ਬਸ ਸਸਤਾ ਸਮਾਨ ਮਿਲਦਾ, ਛੋਲੇ ਪੁੜੀਆਂ ਦੇਖ ਕੇ ਭੱਜ ਲੈਂਦੇ ਆ ਕਿ ਭੋਜਨ ਭੰਡਾਰ ਤੋਂ ਸਸਤਾ ਖਾਣਾ ਬਈ, ਲੰਗਰ 'ਚ ਤਾਂ ਐਵੇਂ ਹੀ ਹੁੰਦਾ ਵਾ। ਕਿੰਨਾ ਕੁ ਕਹਿੰਦੇ ਆ ਨਾ, ਬਸ ਸਸਤੇ ਵਾਂਗੂ ਤੁਰੇ ਫਿਰਦੇ ਹੋ, ਸੱਚ ਨੂੰ ਨਾ ਪਛਾਣਿਓ। ਇੱਥੇ ਸੱਚ ਦੀ ਕੀਮਤ ਪੈਂਦੀ ਏ ਕਿ ਵਾਹਿਗੁਰੂ ਨਿਰੰਕਾਰ ਨੂੰ ਜੋ ਖੁਰਾਕ ਚਾਹੀਦੀ ਹੈ ਨਾ, ਉਹ ਨਾਮ ਵਾਲੀ ਭੋਜਨ ਦੀ, ਕਿ ਉਹਨੂੰ ਨਾਮ ਚਾਹੀਦਾ, ਪ੍ਰੇਮ ਚਾਹੀਦਾ। ਜੇ ਬੇਨਤੀ ਕੀਤੀ ਹੈ ਨਾ, ਅਸੀਂ ਪੰਜ ਭੂਤਕ ਸਰੀਰ ਮਗਰ ਤੁਰੇ ਹੋਏ ਆ, ਪਰ ਮੇਰੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿੰਦੇ ਹੁਣ ਦਸ ਸਰੀਰਾਂ ਦਾ ਕੰਮ ਖਤਮ ਹੋ ਗਿਆ, ਇਹਨਾਂ ਨੇ ਜੋ ਕੁਝ ਕਰਨਾ ਸੀ ਕਰ ਦਿੱਤਾ, ਵਾਹਿਗੁਰੂ ਵੱਲੋਂ ਹੁਕਮ ਸੀ। ਹੁਣ ਸਾਰਾ ਗਿਆਨ ਇੱਕ ਸ਼ਬਦ ਗੁਰੂ ਬਣਾ ਦਿੱਤਾ, ਉਹ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੁਹਾਨੂੰ ਆਂਢ ਗੁਆਂਢ ਇੱਧਰ ਉੱਧਰ ਵਾਲੇ ਬਾਂਹ ਫੜ ਕੇ ਕਹਿੰਦੇ ਆਹ ਬਾਬੇ ਕੋਲ ਚੱਲ, ਇਹਦੇ ਕੋਲ ਚੱਲ, ਉਹਦੇ ਕੋਲ ਐਂ ਕਰਦੇ ਨਾ, ਤੁਹਾਨੂੰ ਇਹ ਬੰਦੇ ਚੰਗੇ ਲੱਗਦੇ ਆ। ਫਿਰ ਕਹਿੰਦੇ ਸਾਡੇ ਤੇ ਮਿਹਰ ਨਹੀਂ ਹੁੰਦੀ। ਉਹ ਜਿਹੜਾ ਪਿਤਾ ਆਪਣਾ ਸਾਰਾ ਪਰਿਵਾਰ ਵਾਰ ਗਿਆ ਧਰਮ ਦੀ ਖਾਤਰ, ਕਿ ਜਿਸ ਨੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਸ਼ਹੀਦ ਹੁੰਦੇ ਦੇਖੇ ਹੈ ਧਰਮ ਦੀ ਖਾਤਰ, ਮਨ 'ਚ ਕੋਈ ਸ਼ਿਕਵਾ ਗਿਲਵਾ ਨਹੀਂ ਕੀਤਾ, ਵਾਹਿਗੁਰੂ ਅੱਗੇ ਅਰਦਾਸ ਕੀਤੀ ਇਹੀ ਕਿ ਵਾਹਿਗੁਰੂ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ। ਇੱਥੇ ਤਾਂ ਭਾਈ ਕੋਈ ਭਾਵੇਂ ਬਜ਼ੁਰਗ ਮਰ ਜਾਏ, ਕੋਈ ਹੋਰ ਮਰ ਜਾਵੇ, ਸਾਡੇ ਤਾਂ ਰੋਣਾ ਧੋਣਾ ਨਹੀਂ ਖਤਮ ਹੁੰਦਾ ਹੈਗਾ। ਹਾਏ ਮਰ ਗਿਆ, ਹਾਏ ਮਰ ਗਿਆ। ਉਹ ਭਾਈ ਜਿਹਨੇ ਜਾਣਾ ਜਾਣਾ ਹੀ ਆ ਬਈ, ਹੱਸ ਕੇ ਭੇਜੋ, ਹੱਸ ਕੇ ਜਾਓ, ਹੱਸ ਕੇ ਤੋਰੋ ਕਿ ਚੱਲ ਭਾਈ ਤੇਰਾ ਇੱਥੋਂ ਸੰਸਾਰ ਦੇ ਵਿੱਚੋਂ ਜੋ ਤੇਰਾ ਸਮਾਂ ਸੀ ਖਤਮ ਹੋ ਗਿਆ, ਹੁਣ ਅਗਾਂਹ ਵਾਲੇ ਸੰਸਾਰ ਵਿੱਚ ਚੱਲ। ਜਿੰਨੀ ਤੂੰ ਕਮਾਈ ਇੱਥੇ ਧਰਮ ਦੀ ਕੀਤੀ ਹੋਣੀ, ਉਨੀ ਤੇਰੇ ਅੱਗੇ ਕੰਮ ਆਉਣੀ ਆ। ਤੂੰ ਕਰ ਚੱਲਿਆ, ਮੈਂ ਵੀ ਕੋਸ਼ਿਸ਼ ਕਰਾਂ ਵੱਧ ਤੋਂ ਵੱਧ ਮੇਰੇ ਕੋਲ ਧਰਮ ਦੀ ਕਮਾਈ ਹੋਵੇ।
ਕਿ ਧਰਮ ਦੀ ਕਮਾਈ ਕਰੀਏ। ਤੇ ਸਾਨੂੰ ਧਰਮ ਦੀ ਕਮਾਈ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਭਾਵੇਂ ਸਭ ਕੁਝ ਕੁਰਬਾਨ ਹੋ ਜਾਵੇ, ਤੇ ਧਰਮ ਦੀ ਖਾਤਰ ਸੀ ਜਿਹੜੇ ਬੰਦ-ਬੰਦ ਕਟਵਾ ਗਏ। ਧਰਮ ਹੀ ਸੀ ਭਾਈ ਜਿਹਦੀ ਖਾਤਰ ਕੱਪ ਦੇ ਖੋਪੜ ਲਹਾ ਲਏ। ਐ ਤਾਂ ਮਾੜੀ ਜਿਹੀ ਦੁੱਖ ਤਕਲੀਫ ਜਦੀ ਚੱਲ ਬਈ ਗੁਰਦੁਆਰਾ ਛੱਡ ਮੰਦਰ ਚੱਲੀਏ, ਮੰਦਰ ਛੱਡ ਪੀਰਾਂ ਦੇ ਚੱਲੀਏ, ਪੀਰ ਛੱਡ ਕਿਤੇ ਹੋਰ ਚੜ੍ਹ ਜਾਂਦੇ ਚੜ੍ਹਾਈਆਂ। ਬਸ ਇਹਨਾਂ ਨੂੰ ਬਾਬੇ ਨਹੀਂ ਲੱਭਦੇ ਹੈਗੇ। ਆ ਭਟਕਦੀ ਦੁਨੀਆ ਦੇਖੀ ਦੀ ਹੈ। ਅੱਜ ਉਹ ਬਾਬੇ ਦਾ ਤਵੀਤ, ਕੱਲ੍ਹ ਨੂੰ ਉਸ ਬਾਬੇ ਦਾ ਧਾਗਾ। ਉਹ ਕਿਤੇ ਇੱਕ ਜਗ੍ਹਾ ਟਿਕ ਜਾਓ ਭਾਈ, ਇੱਕ ਤੋਂ ਬਗੈਰ ਕੋਈ ਬਾਂਹ ਨਹੀਂ ਫੜਦਾ। ਔਰਤ ਉਹੀ ਸੋਭਾ ਪਾਉਂਦੀ ਹੈ ਜਿਹਦਾ ਪਤੀ ਇੱਕ ਹੋਵੇ, ਭਾਵੇਂ ਉਹ ਜਿੱਦਾਂ ਦਾ ਮਰਜ਼ੀ ਹੈ ਸਰੀਰਕ ਤੌਰ ਤੇ, ਅੰਨਾ ਹੈ, ਕਾਣਾ ਹੈ, ਕੋਹੜੀ ਹੈ, ਭਾਵੇਂ ਗਰੀਬ ਹੈ, ਅਮੀਰ ਨਾ, ਪਤੀ ਇੱਕ ਹੋਵੇ। ਇੱਕ ਪਤੀ ਵਾਲੀ ਔਰਤ ਹਮੇਸ਼ਾ ਮਾਣ ਪਾਉਂਦੀ ਹੈ। ਕਿ ਬੀਬੀ ਰਜਨੀ ਦੀ ਫਿਲਮਾਂ ਤਾਂ ਦੇਖਦੇ ਹੋ, ਇਤਿਹਾਸ ਸੁਣਦੇ ਹੋ, ਸਮਝ ਨਹੀਂ ਆਉਂਦਾ ਵੀ ਉਹਨੇ ਆਪਣੇ ਪਿੰਗਲੇ ਪਤੀ ਦੀ ਸੇਵਾ ਕੀਤੀ, ਅੱਜ ਸੰਸਾਰ 'ਚ ਨਾਂ ਉਹਦਾ, ਸਿੱਖ ਕੌਮ 'ਚ ਨਾਂ ਬੋਲਦਾ, ਕਿਉਂਕਿ ਇੱਕ ਨਾ ਰਹੀ ਹੈ। ਉਹ ਭਾਈ ਸਿੱਖਾ, ਤੂੰ ਕਿੱਥੇ ਕਿੱਥੇ ਤੁਰਿਆ ਫਿਰਦਾ ਵਾ? ਓਏ ਤੈਨੂੰ ਜਿੱਦਾਂ ਦੇ ਕੰਮ ਤੇਰੇ ਨੇ ਭਾਈ, ਇਸ ਤਰ੍ਹਾਂ ਜੇ ਔਰਤ ਕੰਮ ਕਰਦੀ ਹੈ, ਉਹਨੂੰ ਪਤਾ ਕੀ ਕਹਿੰਦੇ ਆ? ਕੋਈ ਉਹਨੂੰ ਬਜ਼ਾਰੂ ਕਹਿੰਦਾ, ਕੋਈ ਵੇਸ਼ਿਆ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਗਣਕਾ ਕਹਿੰਦਾ। ਧਰਮ ਦੇ ਤੌਰ ਤੇ ਵੀ ਤੂੰ ਹੀ ਉਹਨਾਂ ਦੀ ਗਿਣਤੀ ਚ ਆ ਗਿਆ। ਉਹ ਭਾਈ ਇੱਕ ਜਗ੍ਹਾ ਟਿਕ ਜਾ, ਇੱਕ ਜਗ੍ਹਾ ਇੱਕ ਦਾ ਹੋ ਜਾ। ਇੱਕ ਪਤੀ ਆਪਣੀ ਪਤਨੀ ਨੂੰ ਭਾਵੇਂ ਰੁੱਖਾ ਰੱਖੇ, ਭੁੱਖਾ ਰੱਖੇ, ਕੁਛ ਦਵੇ, ਕੱਪੜੇ ਭਾਵੇਂ ਚੱਜ ਦੇ ਨਾ ਹੋਣ, ਪਰ ਉਹਦਾ ਸਮਾਜ 'ਚ ਮਾਣ ਸਤਿਕਾਰ ਹੋਵੇਗਾ ਵੀ ਬਹੁਤ ਬਈ ਕਰਮਾਂ ਵਾਲੀ ਹੈ, ਸਤੀ ਇਸਤਰੀ ਹੈ, ਆਪਣੇ ਜਤ ਸੱਚ 'ਚ ਕਾਇਮ ਆ ਬਈ। ਇਹ ਨਹੀਂ ਹੈ ਕਿ ਸੁੱਖ ਲੈਣ ਦੀ ਖਾਤਰ ਵੀ ਦੂਸਰਿਆਂ ਦੇ ਨਾਲ ਗੱਲਾਂ ਬਾਤਾਂ ਕਰਨੀ ਹੈ। ਜੋ ਕੋਈ ਸੰਸਾਰ ਚੱਲਦਾ ਚਲੋ ਰਹੋ ਵਿਚਾਰ, ਗੁਰੂ ਮਹਾਰਾਜ ਦੀ ਹਜ਼ੂਰੀ ਹੈ, ਬਹੁਤ ਸੰਭਲ ਕੇ ਬੋਲਣਾ ਪੈਂਦਾ। ਫਿਰ ਵੀ ਕੋਈ ਗਲਤੀ ਹੁੰਦੀ ਹੈ, ਸੰਗਤ ਮਾਫ ਕਰਨ ਵਾਲੀ ਹੈ, ਗੁਰੂ ਮਹਾਰਾਜ ਮਾਫ ਕਰਨ ਵਾਲੇ ਆ, ਮਾਫੀ ਮੰਗ ਲਾਂਗੇ ਬਈ। ਵੀ ਜੇ ਇੱਕ ਦੇ ਹੋ ਕੇ ਰਹੋਗੇ ਮਾਣ ਤਦ ਹੀ ਮਿਲਣਾ। ਆ ਜਿਹੜੇ ਇੱਥੋਂ ਤੁਰ ਉੱਥੇ ਤੁਰ, ਉੱਥੋਂ ਨਹੀਂ ਉੱਥੇ ਤੁਰ, ਫਿਰ ਤੁਹਾਡੀ ਗਿਣਤੀ ਵੀ ਉਹਨਾਂ 'ਚ ਹੀ ਆਉਂਦੀ ਹੈ। ਵੀ ਜੋ ਨਾਮ ਲਏ ਨਾ, ਫਿਰ ਉਹਨਾਂ 'ਚ ਗਿਣਤੀ ਆ ਜਾਂਦੀ। ਇੱਕ ਦੇ ਹੋ ਕੇ ਰਹਿ ਜਾਓ। ਤੇ ਸਾਨੂੰ ਸਾਰਾ ਕੁਝ ਵਾਰ ਕਰਨ ਵਾਲੇ, ਆਪਣਾ ਪਰਿਵਾਰ ਸਾਰਾ ਧਰਮ ਦੇ ਉੱਤੇ ਨਿਸ਼ਾਵਰ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੇਹੀ ਵਾਲਾ ਕੰਮ ਖਤਮ, ਸ਼ਬਦ ਦੇ ਨਾਲ ਜੁੜੋ। ਲਾਹਨਤ ਉਹਨਾਂ ਸਿੱਖਾਂ ਦੇ, ਉਹਨਾਂ ਲੋਕਾਂ ਦੇ, ਖਾਤਰ ਸਿੱਖਾਂ ਦੀ ਗੱਲ ਕਹਾਂਗੇ ਬਈ। ਇਹੀ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਸਿੱਖਾਂ ਦੇ ਗੁਰੂ, ਗੁਰੂ ਨਾਨਕ ਸਾਹਿਬ ਸਿੱਖਾਂ ਦੇ ਹੈ, ਉਹ ਸਾਰੇ ਸੰਸਾਰ ਦੇ, ਸਾਰੇ ਜਗਤ ਦੇ ਹੈ।
ਜੋ ਗਿਆਨ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰਬਾਣੀ ਇਸ ਜਗ ਮੇ ਚਾਨਣ ਕਰਮ ਵਸੇ ਮਨ ਹੈ। ਗੁਰਬਾਣੀ ਤਾਂ ਆਪ ਹੀ ਕਹਿੰਦੇ ਮੈਂ ਤਾਂ ਸੰਸਾਰ ਵਾਸਤੇ, ਸਿੱਖ ਕਹਿੰਦਾ ਮੇਰੀ ਵਾਸਤੇ ਹੈ, ਮੈਂ ਹੀ ਪੂਜਣ ਵਾਲਾ, ਮੈਂ ਹੀ ਅਧਿਕਾਰ ਹੈ ਦਿੱਤਾ। ਉਹ ਸਾਰੇ ਅਧਿਕਾਰ ਧੱਕੇ ਨਾਲ ਲਈ ਬੈਠਾ ਵਾ। ਜਿਹੜੀ ਗੁਰਬਾਣੀ ਘਰ ਘਰ ਪਹੁੰਚਾਉਣੀ ਸੀ, ਉਹਨੂੰ ਭਾਈ ਇਹਨੇ ਸਿਰਫ ਆਪਣੇ ਵਪਾਰ ਦੇ ਲਈ, ਆਪਣੇ ਸੁੱਖ ਸੁਵਿਧਾ ਦੇ ਲਈ ਕਿ ਧਨ ਦੌਲਤ ਲਈ ਆਪਣੀ ਬਣਾ ਕੇ ਰੱਖਿਆ ਹੋਇਆ ਹੈ। ਏਦਾਂ ਧਰਮ ਕੋਈ ਨਹੀਂ ਵੱਧਦਾ ਹੁੰਦਾ। ਆ ਸਿੱਖ ਕੌਮ ਹੈ, ਕੋਈ ਵੀ ਧਰਮ ਗ੍ਰੰਥ ਹੈ, ਖੈਰ ਤੁਸੀਂ ਤਾਂ ਲੈਣੇ ਕੀ ਹੁੰਦੇ ਆ, ਤੁਸੀਂ ਤਾਂ ਬਾਜ਼ਾਰਾਂ ਦੇ ਵਿੱਚ ਵੰਗਾਂ ਚੂੜੀਆਂ, ਕਦੇ ਡੋਲੂ ਲੈ ਲਏ, ਕਦੇ ਕੁਛ ਲੈ ਲਏ, ਇਹੀ ਲੈਂਦੇ ਆ ਨਾ। ਉਹ ਜੋ ਧਰਮੀ ਬੰਦਾ ਵਾ ਕਿ ਬਾਜ਼ਾਰ 'ਚ ਜਾਈਦਾ ਦੇਖੀਦਾ ਕਿਉਂਕਿ ਧਰਮ ਗ੍ਰੰਥ ਲੈਣਾ ਕੋਈ ਹੈ ਹੀ ਨਹੀਂ ਐਸਾ ਵੀ ਜਿਹੜਾ ਵੀ ਪੰਜ ਸੱਤ ਰੁਪਏ ਨਾਲ ਮਿਲ ਜਾਊਗਾ। ਹਜ਼ਾਰਾਂ ਦੀ ਗੱਲ ਹੈ ਕਿ ਗ੍ਰੰਥ ਨੇ ਜਿਹੜੇ ਐਵੇਂ ਨਹੀਂ ਮਿਲਦੇ। ਹੁਣ ਆਪਾਂ ਤਾਂ ਅਲਮਾਰੀਆਂ 'ਚ ਬੰਦ ਕਰਕੇ ਰੱਖ ਲੈਂਦੇ ਆ ਵੀ ਇੱਥੋਂ ਪਤਾ ਨਹੀਂ ਗਿਆਨ ਉਪਜ ਕੇ ਬਾਹਰ ਆ ਜਾਣਾ ਵਾ, ਇਹਨਾਂ ਨੂੰ ਕੋਈ ਜੇ ਪੜੂਗਾ ਤਦੀ ਗਿਆਨ ਆਉਣਾ। ਜਿਹੜੇ ਧਰਮਾਂ ਦਾ ਅੱਜ ਸੰਸਾਰ ਦੇ ਵਿੱਚ ਬੋਲਬਾਲਾ ਨਾ, ਜਿਨ੍ਹਾਂ ਦੇ ਬਰਾਬਰ ਸਿੱਖਾ ਤੂੰ ਤਾਂ ਆਟੇ 'ਚ ਨੂਣ ਦੇ ਬਰਾਬਰ ਵੀ ਨਹੀਂ ਏ। ਉਹ ਧਰਮ ਦੇ ਵਿੱਚ ਪ੍ਰਚਾਰ ਦਾ ਇੰਨਾ ਬੋਲਬਾਲਾ ਨਾ ਕਿ ਉਹਨਾਂ ਦਾ ਕੋਈ ਵੀ ਧਾਰਮਿਕ ਗਿਆਨ ਪੁਸਤਕ ਆਮ ਹਸਪੀਟਲਾਂ ਵਿੱਚ ਐਵੇਂ ਹਰ ਜਗ੍ਹਾ ਹੀ ਪਈ ਹੁੰਦੀ ਹੈ। ਇੱਥੇ ਕਹਿੰਦੇ ਨਹੀਂ ਆਹ ਹੱਥ ਨਾ ਲੱਗ ਜੇ ਝੂਠਾ, ਉਹ ਭਾਈ ਇਹ 'ਚ ਗਿਆਨ ਲਿਖਿਆ ਕੇਵਲ ਤੋਂ ਕੇਵਲ ਵੀ ਤੂੰ ਉਸ ਮਾਲਕ ਤੱਕ ਕਿਵੇਂ ਜਾਣਾ। ਉਹ ਘਰ ਘਰ ਪਹੁੰਚਾਉਂਦੇ ਆ, ਨਹੀਂ ਵੀ ਲਾਉਣਾ ਚਾਹੁੰਦੇ ਤਾਂ ਵੀ ਕਹਿੰਦੇ ਕੋਈ ਗੱਲ ਨਹੀਂ, ਰੱਖ ਲਓ ਜੀ, ਰੱਖ ਲਓ। ਇੱਥੇ ਸਿੱਖ ਨੂੰ ਪੁੱਛ ਕੇ ਦੇਖ ਲਓ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਕਿੰਨੀ ਜਗ੍ਹਾ ਤੇ ਸਾਈਨ ਫਾਰਮੈਲਟੀਆਂ ਕਰਨੀਆਂ ਪੈਂਦੀਆਂ ਨੇ ਬਈ। ਅੱਜ ਜੋ ਕੁਝ ਹੋਇਆ ਨਾ, ਸਿੱਖ ਨੂੰ ਗ੍ਰੰਥ ਸਾਹਿਬ ਦੇ ਨਾਲੋਂ ਤੋੜਨ ਵਾਲਾ ਕੀਤਾ ਕੰਮ। ਤੇ ਗੁਰੂ ਆਪਣਾ ਸਾਰਾ ਕੁਝ ਵਾਰ ਕੇ ਕਹਿੰਦਾ ਨਹੀਂ ਵੀ ਸ਼ਬਦ ਨਾਲ ਜੁੜੀਂ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ। ਸਾਨੂੰ ਤੋੜਿਆ ਜਾ ਰਿਹਾ, ਅਸੀਂ ਟੁੱਟਦੇ ਜਾ ਰਹੇ ਹਾਂ, ਅਸੀਂ ਆਪਣੇ ਸੁੱਖਾਂ ਦੀ ਖਾਤਰ। ਇਸ ਤਨ ਨੇ ਨਹੀਂ ਰਹਿਣਾ ਸੰਸਾਰ ਦੇ ਵਿੱਚ, ਭਾਵੇਂ ਤੂੰ ਅਮੀਰ ਆ, ਗਰੀਬ ਆ, ਭੁੱਖਾ ਵਾ, ਜਿੱਦਾਂ ਦਾ ਮਰਜ਼ੀ ਹਾਲਾਤ ਚ ਆ, ਮਰਨਾ ਤਾਂ ਉਦਣ ਹੀ ਹੈ ਜਿੱਦਣ ਤੇਰਾ ਸਮਾਂ ਆ ਗਿਆ, ਤੇਰੇ ਸਵਾਸ ਪੂਰੇ ਹੋ ਗਏ। ਉਦੋਂ ਪਹਿਲਾਂ ਨਹੀਂ ਮਰਨ ਵਾਲਾ, ਨਾ ਤੈਨੂੰ ਕੋਈ ਮਾਰ ਸਕਦਾ। ਮਾਰੇ ਰਾਖੇ ਇੱਕੋ ਆਪ। ਇੱਥੇ ਕਹਿੰਦੇ ਪਤਾ ਨਹੀਂ ਸਾਡੇ ਗਨਮੈਨਾਂ ਨੇ ਬਚਾਉਣਾ ਸੀ, ਸਿਕਿਉਰਿਟੀ ਨੇ ਬਚਾਉਣਾ ਸੀ, ਵੀ ਡਾਕਟਰ ਹੁੰਦਾ, ਇਹ ਹੁੰਦਾ, ਉਹ ਹੁੰਦਾ। ਉਹ ਕਹਿੰਦਾ ਜਦੋਂ ਰੱਖਣ ਵਾਲਾ ਵੀ ਉਹੀ ਹੈ ਤੇ ਮਾਰਨ ਵਾਲਾ ਹੀ ਹੈ, ਤੂੰ ਦੋਨਾਂ ਹਾਲਾਤਾਂ ਵਿੱਚ ਉਹਦੀ ਟੱਕਰ ਨਹੀਂ ਲੈ ਸਕਦਾ। ਕੋਈ ਵਾਹਿਗੁਰੂ ਨਾਲ ਲੈ ਸਕਦਾ ਕਿ ਜੇ ਉਹ ਮਾਰਨਾ ਚਾਹੇ, ਕੋਈ ਹੈ ਪਾਵਰ ਇਸ ਦੁਨੀਆ ਦੇ ਵਿੱਚ, ਸ਼ਕਤੀ ਹੈ ਜਿਹੜੀ ਉਸ ਵਾਹਿਗੁਰੂ ਨੂੰ ਰੋਕ ਸਕੇ? ਤੇ ਜੇ ਉਹ ਰੱਖਣ ਵਾਲਾ ਨਾ, ਕਿ ਜੇ ਉਹ ਵਾਹਿਗੁਰੂ ਰੱਖਣਾ, ਫਿਰ ਭਾਵੇਂ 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 ਤੂੰ ਪਹਾੜ ਤੋਂ ਡਿੱਗ ਜਾ, ਸਮੁੰਦਰ ਡਿੱਗ ਪਾ, ਕਿੱਥੇ ਮਰਜ਼ੀ ਚਲੇ ਜਾ, ਜਿੱਡੀ ਮਰਜ਼ੀ ਮੁੱਖ ਚੁਕਲਾਵੇ, ਵਾਲ ਨਾ ਵਿੰਗਾ ਹੋਗਾ, ਵਿੱਚ ਕਰਤਾ ਪੁਰਖ ਖਲੋਗਾ। ਜਦੋਂ ਵਾਹਿਗੁਰੂ ਆ ਗਿਆ ਫੇਰ ਨਹੀਂ ਕੁਛ ਹੋਣਾ ਬਈ। ਉਹ ਕਹਿੰਦਾ ਨਹੀਂ, ਤੇਰਾ ਸਮਾਂ ਹੀ ਨਹੀਂ ਹੈ ਹਲੇ ਤੱਕ, ਕੁਛ ਕਰ ਲੈ। ਜਦੋਂ ਤੇਰਾ ਸਮਾਂ ਆ ਗਿਆ ਫਿਰ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਈ, ਤੂੰ ਰੁਕ ਨਹੀਂ ਸਕਦਾ, ਹੁਣ ਤੈਨੂੰ ਕੋਈ ਲਿਜਾ ਨਹੀਂ ਸਕਦਾ। ਮਾਰੇ ਰਾਖੇ ਇੱਕੋ ਆਪ, ਮਾਨੁਖ ਕੇ ਕੁਛ ਨਹੀਂ ਹੈ। ਬੜੀ ਸੁਖਮਨੀ ਪੜ੍ਹਦੇ ਹੋ, ਪਾਠ ਤੇ ਪਾਠ ਕਰਾਈ ਜਾਂਦੇ ਹੋ, ਕਰੀ ਜਾਂਦੇ ਹੋ, ਕਦੇ ਸਮਝ ਵੀ ਲਿਆ ਕਰੋ। ਬਾਣੀ ਸਮਝਣ ਦਾ ਮਸਲਾ ਹੈ, ਇਹ ਕਰਨ ਕਰਾਉਣ ਦਾ ਕਿਹਦੇ ਘਰੇ ਪਈ ਮਿੱਲਾਂ ਬਣ ਗਈਆਂ ਵੀ ਕਿਹੜਾ ਬੰਦਾ ਕਹਿੰਦਾ ਮੈਂ ਸੁਖਮਨੀ ਕਹੇ ਮੇਰਾ ਤਾਂ ਵੀ ਬੜਾ ਕਾਰਜ ਰਾਸ ਆ ਗਿਆ। ਵੀ ਕੀ ਰਾਸ ਆ ਗਈ ਹੈ ਵੀ ਹੁਣ ਤੂੰ ਅੰਬਾਨੀ ਦਾ ਰਿਸ਼ਤੇਦਾਰ ਬਣ ਗਿਆ। ਉਹ ਭਾਈ ਜੇ ਉਹੀ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਿਆ ਹੁੰਦਾ, ਤੇਰਾ ਕੁਛ ਲੋਕ ਪਰਲੋਕ ਸਵਰ ਜਾਣੇ, ਤੈਨੂੰ ਸਮਝ ਆ ਜਾਣੀ ਸੀ ਕਿ ਵੀ ਵਾਹਿਗੁਰੂ ਜੋ ਨਿਰੰਕਾਰ ਹੈ ਨਾ, ਉਹ ਜਿਹੜੀ ਚੀਜ਼ ਦੀ ਉਹਨੂੰ ਭੁੱਖ ਹੈ, ਉਹਨੂੰ ਕੇਵਲ ਤੋਂ ਕੇਵਲ ਤੇਰੇ ਪ੍ਰੇਮ ਦੀ ਭੁੱਖ ਹੈ। ਉਹ ਤੇਰਾ ਦਿਖਾਵਾ ਨਹੀਂ ਕਰਦਾ ਕਿ ਇੱਥੇ ਤਾਂ ਭਾਈ ਸਾਡੇ ਮਨਾਂ 'ਚ ਪਤਾ ਨਹੀਂ ਇਹ ਹੁੰਦਾ ਵੀ ਮੈਂ ਗੁਰਦੁਆਰੇ ਕੋਈ ਸਮਾਨ ਚੜਾ ਦਿੱਤਾ, ਕੋਈ ਧਾਰਮਿਕ ਸਥਾਨ ਤੇ ਕੋਈ ਕੱਪੜੇ ਚੜਾ ਦਿੱਤੇ ਜਾਂ ਕਿਸੇ ਗਰੀਬ ਨੂੰ ਦੇ ਦਿੱਤੇ, ਵੀ ਸ਼ਾਇਦ ਲੋਕ ਦਿਖਾਵਾ ਕਰ ਦਿੱਤਾ, ਸੇਵਾ ਕਰ ਦਿੱਤੀ, ਵੀ ਮੇਰੇ ਤੋਂ ਬਗੈਰ ਕੋਈ ਸੇਵਾ ਨਹੀਂ ਹੋਣੀ, ਕੋਈ ਕਰ ਨਹੀਂ ਸਕਦਾ ਸੀ, ਮੈਂ ਕਰ ਦਿੱਤੀ। ਜਦੋਂ ਮੈਂ ਆ ਗਈ ਨਾ, ਭਾਵ ਤੂੰ ਜਿਉਣਾ ਵਾ ਤੇ ਜਿਉਂਦਾ ਜੀ ਪਰਮਾਤਮਾ ਨੂੰ ਕੋਈ ਮਿਲ ਨਹੀਂ ਸਕਦਾ। ਇੱਥੇ ਕਹਾਣੀ ਕੀ ਹੈ? ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਤੂੰ ਗੁਰੂ ਘਰ ਚ ਆ ਰਿਹਾ, ਧਾਰਮਿਕ ਸਥਾਨ ਵੱਲ ਜਾ ਰਿਹਾ, ਧਾਰਮਿਕ ਕਾਰਜਾਂ ਵੱਲ ਜਾ ਰਿਹਾ, ਸੇਵਾ ਵੱਲ ਜਾ ਰਿਹਾ, ਦਾਨ ਪੁੰਨ ਕਰ ਰਿਹਾ, ਤੂੰ ਭੁੱਲ ਜਾ ਸਾਰਾ ਕੁਛ। ਜੇ ਤੂੰ ਕੀਤਾ ਕਰਾਇਆ ਸੰਸਾਰ ਨੂੰ ਗਿਣਾਉਂਦਾ ਫਿਰੇਗਾ ਨਾ ਵੀ ਮੈਂ ਸੇਵਾ ਕਰਦਾ ਸੀ, ਮੈਂ ਦਾਨ ਕੀਤੀ ਹੈ, ਮੈਂ ਇਹ ਕੀਤਾ, ਜੇ ਤੂੰ ਮੈਂ ਮੈਂ ਕਰੇਗਾ ਨਾ ਵੀ ਮੈਂ ਕੀਤਾ, ਤੂੰ ਸੰਸਾਰ ਨੂੰ ਆਪਣਾ ਆਪ ਜਣਾਉਣ ਦੀ ਕੋਸ਼ਿਸ਼ ਕਰੇਗਾ ਤੇ ਤੈਨੂੰ ਵਾਹਿਗੁਰੂ ਨੇ ਜਾਣਨਾ ਨਹੀਂ ਹੈ, ਤੇਰੀ ਸੇਵਾ ਦਾ ਕੋਈ ਮਤਲਬ ਨਹੀਂ ਉਹਨੂੰ। ਤੂੰ ਤਾਂ ਭਾਈ ਲੋਕਾਂ ਨੂੰ ਗਿਣਾਉਂਦਾ ਫਿਰਦਾ ਵਾ, ਮੈਂ ਆਹ ਕੀਤਾ ਉਹ ਕੀਤਾ। ਇੱਥੇ ਤਾਂ ਸਭ ਕੁਝ ਕਰਕੇ ਵੀ ਤੇਰਾ ਗੁਰੂ ਤਾਂ ਤੈਨੂੰ ਇਹੀ ਸਿਖਾਉਂਦਾ ਵਾ, ਬਾਜਾਂ ਵਾਲੇ ਪਾਤਸ਼ਾਹ ਦਿੱਤਾ ਬਾਣਾ ਪਾ ਲੈਣਾ, ਗਿਆਨ ਵੀ ਰੱਖਣਾ ਚਾਹੀਦਾ ਕੋਲੇ, ਗਿਆਨ ਹੋਵੇ ਜ਼ਰੂਰੀ, ਗਿਆਨ ਨਾਲ ਤਾਂ ਪਾਰ ਉਤਾਰਾ ਨਾ, ਬਾਣਿਆਂ ਦਾ ਕੀ ਹੈ, ਪਾਓ ਨਾ ਪਾਓ, ਗਿਆਨ ਤੋਂ ਬਗੈਰ ਤੁਹਾਡਾ ਪਾਰ ਉਤਾਰਾ ਨਹੀਂ ਹੈ। ਬਾਣਾ ਵੀ ਤੈਨੂੰ ਗਿਆਨ ਹੀ ਸਿਖਾਉਂਦਾ ਹੈ। ਉਹ ਵੱਖਰੀ ਗੱਲ ਹੈ ਕਿ ਸਾਨੂੰ ਗਿਆਨ ਦੀ ਸਮਝ ਨਹੀਂ ਆਉਂਦੀ।
ਕਿ ਤੇਰੇ ਪਾਤਸ਼ਾਹ ਤੈਨੂੰ ਕਹਿੰਦੇ ਆ, ਭਾਈ ਬੰਦਿਆ, ਸਭ ਕੁਛ ਵਾਰ ਕੇ ਵੀ ਨਾ ਫਿਰ ਵੀ ਅਕਾਲ ਪੁਰਖ ਨੂੰ ਕੋਈ ਇਹ ਨਾ ਜਤਾਈ ਮੈਂ ਕਰ ਦਿੱਤਾ, ਹੋਰ ਨਹੀਂ ਕੋਈ ਕਰ ਸਕਦਾ ਸੀ। ਫਿਰ ਵੀ ਪਾਤਸ਼ਾਹ ਕਹਿੰਦੇ, ਮੇਰੇ ਮਾਲਕਾ, ਮੈਂ ਜਿੰਨੇ ਕੁ ਜੋਗਾ ਸੀ ਕਰ ਸਕਿਆ, ਤੂੰ ਸਮਰੱਥ ਹੈ, ਇਸ ਤੋਂ ਵੱਧ ਮੈਂ ਕੁਝ ਹੋਰ ਕਰ ਸਕਾਂ, ਤੁਸੀਂ ਮਿਹਰ ਕਰੋ ਮੇਰੇ ਤੇ। ਸਾਰਾ ਪਰਿਵਾਰ, ਇੱਕ ਦਿਨ ਪੁੱਤਰ ਘਰੋਂ ਲੇਟ ਹੋ ਜਾਵੇ ਨਾ, ਦਸ਼ਰਥ ਰਾਜਾ ਤੇ ਮਾਮੂਲੀ ਰਾਜਾ ਨਹੀਂ ਸੀ ਇਹ, ਕਹਿੰਦੇ ਇੰਨਾ ਤਾਕਤਵਰ ਸੀ ਨਾ ਕਿ ਦੇਵੀ ਦੇਵਤੇ ਵੀ ਇਹਦੇ ਕੋਲੋਂ ਆ ਕੇ ਸ਼ਰਨ ਮੰਗਦੇ ਸੀ, ਕਿ ਦੇਵੀ ਦੇਵਤੇ ਵੀ ਇਹਦੇ ਕੋਲ ਆਉਂਦੇ ਸੀ। ਇੰਨਾ ਤਾਕਤਵਰ ਅਯੁੱਧਿਆ ਦਾ ਰਾਜਾ ਹੈ ਰਾਜਾ ਦਸ਼ਰਥ, ਅਮੀਰ ਤਾਂ ਹੋਣਾ ਹੀ ਹੋਣਾ ਬਈ, ਪਰ ਇੱਕ ਵਿਛੋੜਾ ਨਹੀਂ ਝੱਲ ਸਕਿਆ। ਕੀ ਵਿਛੋੜਾ ਨਹੀਂ ਝੱਲ ਸਕਿਆ? ਦੋ ਸੁਤ ਘਰ ਰਹੇ ਬਨ ਕੋ ਸਿਧਾਰੇ ਦੋ। ਪੁੱਤਰ ਚਾਰ ਸੀ ਨਾ, ਭਗਵਾਨ ਰਾਮਚੰਦਰ ਜੀ, ਲక్ష్ਮਣ ਜੀ, ਭਰਤ, ਸ਼ਤਰੂਘਨ, ਚਾਰ ਪੁੱਤਰਾਂ ਦੇ ਪਿਤਾ, ਦੋ ਪੁੱਤਰ ਰਾਮਚੰਦਰ ਤੇ ਲక్ష్ਮਣ ਜੀ ਮਹਾਰਾਜ, ਇਹਨਾਂ ਨੂੰ ਬਨਵਾਸ ਹੋ ਗਿਆ। ਕਿ ਬਨਵਾਸ ਹੋ ਗਿਆ, ਦੋ ਪੁੱਤਰ ਘਰੇ ਫਿਰ ਵੀ ਬੈਠੇ ਆ। ਦੋ ਪੁੱਤਰਾਂ ਨੇ ਚੌਦਾਂ ਸਾਲ ਬਾਅਦ ਮੁੜ ਵੀ ਆਉਣਾ, ਇਹ ਵੀ ਪਤਾ, ਪਰ ਮਹਿਲ ਦੇ ਉੱਤੇ ਚੜ੍ਹ ਕੇ ਦੇਖਦਾ ਰਿਹਾ ਮੇਰੇ ਪੁੱਤਰ ਕਿੱਥੇ ਤੱਕ ਜਾਂਦੇ ਆ, ਕਿੱਥੇ ਤੱਕ ਜਾਂਦੇ ਆ। ਤੇ ਜਦੋਂ ਅੱਖੋਂ ਦਿਖਣੋਂ ਹਟ ਗਏ ਨਾ, ਦੇਖੋ ਜਿਗਰਾ ਕਲਗੀ ਵਾਲੇ ਪਾਤਸ਼ਾਹ ਵਰਗਾ ਕਿਹਦਾ ਹੋ ਸਕਦਾ? ਅੱਖਾਂ ਸਾਹਮਣੇ ਇੱਕ ਪੁੱਤਰ ਸ਼ਹੀਦ ਨਾ, ਦੂਜੇ ਨੂੰ ਕਹਿੰਦੇ ਤੂੰ ਵੀ ਚੱਲ ਬਈ, ਤਿਆਰ ਹੋ ਜਾ, ਤੂੰ ਵੀ ਗੁਰੂ ਦੀ ਖੁਸ਼ੀ ਲੈ ਲੈ ਜਾ ਕੇ, ਅਕਾਲ ਪੁਰਖ ਨਿਰੰਕਾਰ ਦੀ ਖੁਸ਼ੀ ਤੋਂ ਵਾਂਝਾ ਨਾ ਰਹੀਂ, ਕੋਈ ਕਰਜ਼ ਨਹੀਂ ਵਾਹਿਗੁਰੂ ਦਾ ਰੱਖਣਾ। ਤੇ ਦਸਮ ਪਾਤਸ਼ਾਹ ਅੱਖੀਂ ਹੱਥੀਂ ਤੋਰਦੇ ਵੀ ਜਿਹੜਾ ਜੰਗ ਦੇ ਮੈਦਾਨ 'ਚ ਦਸ ਲੱਖ ਫੌਜ ਦੀ ਸਾਹਮਣੇ ਜਾ ਰਿਹਾ, ਇਹਨੇ ਵਾਪਸ ਨਹੀਂ ਆਉਣਾ, ਫਿਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ। ਐਸਾ ਗੁਰੂ ਕਿੱਥੋਂ ਮਿਲਣਾ ਵਾ? ਉਹਨੂੰ ਛੱਡ ਕੇ ਅਵੇ ਤਵੇ ਕੀ ਚਾਕਰੀ, ਕਿੱਥੇ ਥਾਂ ਥਾਂ ਧੱਕੇ ਖਾਨਾ ਫਿਰਦਾ ਬੰਦੇ ਹੈ। ਉਹ ਤੇਰਾ ਗੁਰੂ ਇੰਨਾ ਵੱਡਾ ਮਹਾਨ ਹੈ। ਕਹਿੰਦੇ ਲక్ష్ਮਣ ਤੇ ਰਾਮਚੰਦਰ ਜੀ ਜਿੰਨਾ ਚਿਰ ਅੱਖਾਂ ਦੇ ਸਾਹਮਣੇ ਰਹੇ, ਦੋ ਸੁੱਤ ਘਰ ਰਹੇ ਬਨ ਕੋ ਸਿਧਾਰੇ, ਦਸ ਦਿੱਤੇ ਗਿਰ ਕੇ ਪ੍ਰਾਨ ਕੋ ਨਿਕਾਰੈ। ਜਿੰਨਾ ਚਿਰ ਅੱਖਾਂ ਦੇ ਸਾਹਮਣੇ ਹੋਏ ਦਿਖਦੇ ਰਹੇ, ਉਹ ਜਾਂਦੇ ਆ, ਉਹ ਜਾਂਦੇ ਆ। ਜਦੋਂ ਦਿਖਣੋਂ ਹਟੇ, ਐਡੇ ਵੱਡੇ ਯੋਧਾ ਸੂਰਮਾ ਹੋਣ ਤੋਂ, ਧਨੀ ਹੋਣ ਤੋਂ ਬਾਅਦ ਵੀ ਫਿਰ ਵੀ ਉਹ ਦੁੱਖ ਨਾ ਸਹਾਰ ਸਕਿਆ ਪੁੱਤਰਾਂ ਦਾ ਵਿਛੋੜਾ।
ਕਿ ਉਸ ਮਹਿਲ ਤੋਂ ਛਾਲ ਮਾਰ ਕੇ ਦਸ਼ਰਥ ਨੇ ਆਪਣੀ ਜਾਨ ਦਿੱਤੀ, ਪ੍ਰਾਣ ਦਿੱਤੀ ਸੀ। ਪੁੱਤਰਾਂ ਦਾ ਵਿਛੋੜਾ ਐਡਾ ਵੱਡਾ ਹੁੰਦਾ। ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ। ਮਾਤਾ ਅੱਖਾਂ ਸਾਹਮਣੇ ਸਰਸਾ ਦਰਿਆ 'ਚ ਉਹਦੇ ਵਹਿਣ ਦੇ ਵਿੱਚ ਵਹਿ ਗਏ ਹੈ, ਪੁੱਤਰ ਵਹਿ ਗਏ ਹੈ, ਪਰਿਵਾਰ ਵਹਿ ਗਏ ਹੈ, ਸਿੰਘ ਵਹਿ ਗਏ ਹੈ, ਫਿਰ ਵੀ ਚਿਹਰੇ ਉੱਤੇ ਕੋਈ ਸ਼ਿਕਵਾ ਨਹੀਂ, ਕੋਈ ਗਿਲਗਾ ਨਹੀਂ, ਕਦੀ ਨਹੀਂ ਕਿਹਾ ਵਾਹਿਗੁਰੂ ਤੇਰੀ ਖਾਤਰ ਇੰਨਾ ਕਰਦਿਆਂ ਸਾਡਾ ਆਹ ਖਰਾਬ ਕਰ ਦਿੱਤਾ। ਆਪਾਂ ਤਾਂ ਇਹ ਰਹਿੰਦਾ ਨਾ ਕਿ ਅਸੀਂ ਗੁਰਦੁਆਰੇ ਗਏ ਸੀ, ਧਰਮ ਕੰਮ ਕੋਈ ਵੀ ਕੀਤਾ ਸੀ, ਗੁਰਦੁਆਰਾ, ਮੰਦਰ, ਮਸਜਿਦ, ਐਵਰੀਵੇਅਰ, ਕੁਛ ਮਾੜੀ ਜਿਹੀ ਗੱਲ ਹੋਈ ਜਦੀ ਪਰਮੇਸ਼ਰ ਵੱਲ ਦੋਸ਼, ਪਤਾ ਨਹੀਂ ਰੱਬ ਦਾ ਕੀ ਮਾੜਾ ਕੀਤਾ ਅਸੀਂ। ਉਹ ਰੱਬ ਨੂੰ ਦੋਸ਼ ਦੇਣ ਵਾਲੇ ਆ, ਆਪਣੇ ਕਰਮਾਂ ਵੱਲ ਦੇਖ। ਇਹ ਸੋਚ ਕੇ ਭਾਈ ਜੇ ਤੇਰੇ ਉਹਨੇ ਕੇਵਲ ਤੋਂ ਕੇਵਲ ਇੱਕ ਝਰੀਟ ਲੱਗੀ ਹੈ ਨਾ ਤਨ ਦੇ ਉੱਤੇ, ਹੋ ਸਕਦਾ ਹੈ ਜੇ ਤੂੰ ਸੇਵਾ ਨਾ ਕਰਦਾ ਹੁੰਦਾ, ਝਰੀਟ ਨੇ ਭਾਈ ਇਹਨੇ ਤੇਰੀ ਮੌਤ ਦੇ ਰੂਪ ਚ ਬਣ ਸਕਦੀ, ਤੇਰੀ ਲੱਤ ਬਾਂਹ ਟੁੱਟ ਸਕਦੀ ਸੀ। ਹਲ ਤਾਂ ਮਾੜਾ ਜਿਹਾ ਪੈਰ ਤੇ ਕੰਡਾ ਵੱਜਿਆ ਨਾ, ਥੋੜ੍ਹਾ ਜਿਹਾ ਲੰਗੜਾ ਕੇ ਤੁਰਦਾ ਵਾਂ, ਵੀ ਪੈਰ ਨਹੀਂ ਰੱਖਿਆ ਜਾਂਦਾ। ਇਹ ਸੇਵਾ ਸੀ ਜਿਹੜੀ ਕੰਡੇ ਨੇ ਸਾਰ ਲਈ। ਜੇ ਸੇਵਾ ਨਾ ਕਰਦਾ ਉਹਨੇ ਤੇਰੀ ਲੱਤ ਹੀ ਗਾਇਬ ਕਰ ਦੇਣੀ ਸੀ। ਵੀ ਲੱਤ ਹੀ ਭਾਈ ਲੱਤਾਂ ਤੋਂ ਬਗੈਰ ਰਹਿ ਤੂੰ, ਇੱਕ ਲੱਤ ਨੇ ਗੁਜ਼ਾਰਾ ਕਰ, ਫਿਰ ਕੈਸੀ ਮੁਸ਼ਕਲ ਹੁੰਦਾ। ਐਸਾ ਗਿਆਨ ਭਾਈ ਗੁਰੂ ਘਰਾਂ ਚੋਂ ਮਿਲਦਾ ਹੈ, ਗੁਰੂ ਘਰ ਦੇ ਪ੍ਰਚਾਰਕਾਂ ਕੋਲੋਂ ਮਿਲਦਾ ਹੈ। ਜੋ ਗੁਰੂ ਪਾਤਸ਼ਾਹ ਦਿੰਦੇ ਹੈ ਉਹ ਤਾਂ ਅਸੀਂ ਸੁਣਨਾ ਨਹੀਂ ਹੁੰਦਾ ਹੈਗਾ ਨਾ, ਕਿ ਉਹ ਤਾਂ ਸਾਨੂੰ ਸਮਝ ਨਹੀਂ ਆਉਂਦੀ, ਉਹ ਕਿਉਂ ਸੁਣੀਏ ਬਈ। ਘਰ ਦਾ ਜੋਗੀ ਜੋਗ ਨਾ ਜਾਣੇ, ਬਾਹਰ ਦਾ ਜੋਗੀ ਮਿੱਤ। ਬਾਹਰੋਂ ਪੈਸੇ ਲਿਆ ਕੇ ਲਿਆਂਗੇ, ਬਾਬਾ ਜੀ ਆ ਕੇ ਗਿਆ, ਆ ਕੇ ਗਿਆ, ਆਉਂਦਾ ਜਾਂਦਾ ਕੱਖ ਨਹੀਂ ਹੁੰਦਾ ਉਹਨਾਂ ਨੂੰ। ਕਈ ਵਾਰ ਕਹਿੰਦੇ ਆ, ਕਦੇ ਬਾਬਾ ਜੀ ਤੁਸੀਂ ਬੜੇ ਇਹਨਾਂ ਦੇ ਮਗਰ ਪੈ ਜਾਂਦੇ ਹੋ, ਬਾਬਾ ਜੀ ਬੜੇ ਮਹਾਨ ਨੇ। ਠੀਕ ਆ ਬਈ, ਇਹ ਜੇ ਰੋਜ਼ ਹੀ ਮਿਲਦੇ ਰਹਿੰਦੇ ਆ, ਹਜ਼ਾਰਾਂ ਬੰਦਿਆਂ ਨਾਲ ਮੁਲਾਕਾਤ ਹੁੰਦੀ ਹੈ। ਹੁਣ ਇਹਨਾਂ 'ਚ ਕੋਈ ਨਾ ਕੋਈ ਇੱਧਰ ਉੱਧਰ ਜਾਣ ਵਾਲਾ ਹੁੰਦਾ ਹੀ ਹੈ। ਇੱਕੋ ਬੇਨਤੀ ਕਰੀਦੀ ਹੈ ਭਾਈ, ਤੁਹਾਡੇ ਹਿਸਾਬ ਨਾਲ ਮੈਂ ਗਲਤ ਆ ਨਾ, ਤੇ ਤੁਹਾਡਾ ਤਾਂ ਬਾਬਾ ਗਲਤ ਨੂੰ ਸਹੀ ਕਰਨ ਵਾਲਾ, ਜਿਹਦਾ ਕੰਮ ਨਹੀਂ ਚੱਲਦਾ ਉਹਦੇ ਕੰਮ ਚਲਾਉਂਦੇ ਆ। ਮੇਰਾ ਤਾਂ ਦਿਮਾਗ ਨਹੀਂ ਸਹੀ, ਮੇਰਾ ਦਿਮਾਗ ਹੀ ਚਲਾ ਦੇਵੇ ਬਾਬੇ ਨੂੰ ਕਹਿ ਕੇ। ਲਿਆ ਆਪੇ ਪਾਣੀ ਪੀ ਲੈਣੇ ਆ, ਪਤਾਸੇ ਖਾ ਲੈਣੇ ਜਿਹੜੇ ਦਿੰਦੇ ਆ ਤੁਹਾਨੂੰ। ਤੂੰ ਹੀ ਕਹਿਣਾ ਵੀ ਤੇਰਾ ਬਾਬਾ ਮਹਾਨ ਆ, ਲਿਆ ਬਈ ਸਾਡੇ ਦਿਮਾਗ ਸਹੀ ਕਰ ਦੇਵੇ। ਵੀ ਜੇ ਉਹ 'ਚ ਇੰਨੀ ਸ਼ਕਤੀ ਹੈ, ਉਹ ਆਪਣੀ ਕਰਾਮਾਤ ਦਿਖਾਵੇ ਬਈ। ਤੁਸੀਂ ਉਹਦੀ ਸ਼ਕਤੀ ਦੇਖ ਕੇ ਉਹਦੇ ਕੋਲ ਜਾਂਦੇ ਆ, ਫਿਰ ਉਹਦੀ ਸ਼ਕਤੀ ਕਿਉਂ ਨਹੀਂ ਕੰਮ ਕਰਦੀ? ਕਿਉਂਕਿ ਭਾਈ ਉਹਨੇ ਤੁਹਾਨੂੰ ਕੇਵਲ ਤੋਂ ਕੇਵਲ ਗੱਲਾਂ ਬਾਤਾਂ ਦੇ ਨਾਲ ਬੇਵਕੂਫ ਬਣਾਇਆ, ਤੁਸੀਂ ਬਣਦੇ ਜਾ ਰਹੇ ਹੋ। ਤੇਰੇ ਪਾਤਸ਼ਾਹ ਤੈਨੂੰ ਸ਼ਬਦ ਨਾਲ ਜੋੜ ਕੇ ਗਏ ਆ ਕਿ ਸ਼ਬਦ ਧੰਨ shree guru granth sahib ji ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ ਕਿ ਹੁਣ ਦੇਹੀ ਵਾਲਾ ਕੰਮ ਨਹੀਂ ਹੈ, ਪੰਜ ਭੌਤਿਕ ਸਰੀਰ ਦਾ ਤੇਰਾ ਕੋਈ ਕੰਮ ਨਹੀਂ ਹੈ ਕਿਸੇ ਨਾਲ ਵੀ।
ਤੇ ਫਿਰ ਵੀ ਸਿੱਖਾ ਤੂੰ ਕਿੱਥੇ ਤੁਰਿਆ ਫਿਰਦਾ ਵਾ? ਉਹ ਬ੍ਰਹਮ ਗਿਆਨੀ ਹੈ, ਉਹ ਸੰਤ ਹੈ, ਪਤਾ ਨਹੀਂ ਕੀ ਡਿਗਰੀਆਂ ਦੇ ਦਿੰਦੇ ਆ, ਤੈਨੂੰ ਕਿਵੇਂ ਪਤਾ? ਇੱਥੇ ਤਾਂ ਬਾਣੀ ਕਹਿੰਦੀ ਆ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਕਿ ਕਿਸੇ ਸੰਤ ਨੂੰ ਜਾਂ ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨੀ ਵੀ ਪਛਾਣ ਸਕਦਾ। ਇਹਦਾ ਮਤਲਬ ਤੁਸੀਂ ਪਛਾਣ ਲਿਆ, ਤੁਸੀਂ ਸਾਰੇ ਬ੍ਰਹਮ ਗਿਆਨੀ ਹੋ। ਵੀ ਕਿੱਥੇ ਮਨਮਤ ਦੇ ਤੁਸੀਂ ਸਹਾਰੇ ਤੁਰੇ ਫਿਰਦੇ ਹੋ, ਕਿੱਥੋਂ ਤੁਹਾਨੂੰ ਭਲਾ ਹੋ ਜਾਊ, ਕਿੱਥੋਂ ਤੁਹਾਡੀ ਵਾਹਿਗੁਰੂ ਨੇ ਚਿੰਤਾ ਕਰਨੀ ਹੈ, ਕਿ ਤੁਸੀਂ ਕਦੋਂ ਉਹਦੀ ਚਿੰਤਾ ਦੇ ਪਾਤਰ ਬਣੋਗੇ ਕਿ ਵਾਹਿਗੁਰੂ ਤੁਹਾਡਾ ਖਿਆਲ ਰੱਖੇ। ਤੁਸੀਂ ਉਹਦਾ ਖਿਆਲ ਰੱਖਿਆ? ਉਹਨੂੰ ਤਾਂ ਤੂੰ ਭੁੱਖਾ ਰੱਖਿਆ ਹੋਇਆ ਬਈ। ਉਹ ਕੁੱਤਾ ਘਰੇ ਭੁੱਖਾ ਹੋਵੇ ਚੌਂ ਚੌਂ ਕਰਨ ਲੱਗ ਜਾਂਦਾ ਹੈ, ਕਰਦਾ ਕਿ ਨਹੀਂ ਕਰਦਾ? ਜਾਨਵਰ ਘਰੇ ਬੰਨਿਆ ਹੋਵੇ, ਮੱਝ ਗਾਂ ਹੋਵੇ, ਉਹ ਵੀ ਸੰਗਲ ਤੋੜਨ ਲੱਗ ਜਾਂਦੀ ਹੈ ਕਿ ਵੀ ਖੁਰਾਕ ਤਾਂ ਉਹਦੀ ਜ਼ਰੂਰੀ ਹੈ, ਕਿ ਉਹਨੂੰ ਖੁਰਾਕ ਤਾਂ ਉਹਦੀ ਸਹੀ ਦੇਣੀ ਜ਼ਰੂਰੀ ਹੈ। ਉਸ ਤਰ੍ਹਾਂ ਵਾਹਿਗੁਰੂ ਦੀ ਖੁਰਾਕ ਹੈ, ਉਹਦੀ ਭਜਨ ਬੰਦਗੀ ਕਰ, ਪ੍ਰੇਮ ਦੇ ਨਾਲ ਕਰ। ਕੇਵਲ ਤੋਂ ਕੇਵਲ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਦੇ ਕੋਲ ਇੱਕ ਪ੍ਰੇਮ ਚੱਲਦਾ, ਹੋਰ ਕੁਛ ਨਹੀਂ ਚੱਲਣਾ। ਬਾਕੀ ਜਿਹੜਾ ਕੋਈ ਮਰਜ਼ੀ ਸਜਾਈ ਚੱਲ ਭਾਈ, ਉਹਨੂੰ ਕੋਈ ਮਤਲਬ ਨਹੀਂ ਹੈ। ਜਿਵੇਂ ਹੰਸ ਮੂਹਰੇ ਮਰ ਜਾਊ ਭੁੱਖਾ, ਕੋਈ ਗੱਲ ਨਹੀਂ, ਪਰ ਉਹਦੀ ਖੁਰਾਕ ਜਿਹੜੀ ਵਾਹਿਗੁਰੂ ਨੇ ਉਹਦੇ ਵਾਸਤੇ ਨਿਯਤ ਕੀਤੀ ਹੈ, ਹੀਰੇ ਮੋਤੀ, ਔਰ ਦਿੰਦਾ ਵੀ ਹੈ। ਇਹ ਨਹੀਂ ਹੈ ਕਿ ਸਾਨੂੰ ਭਾਈ ਮਿਲਦੇ ਨਹੀਂ, ਇਹ ਹੀਰੇ ਮੋਤੀ ਖਾਂਦਾ, ਕਿਉਂਕਿ ਤਾਂ ਬਈ ਗੁਰੂ ਨਾਨਕ ਸਾਹਿਬ ਦੇ ਬੋਲ ਨੇ, ਗੁਰਬਾਣੀ ਦੇ ਬੋਲ ਨੇ, ਅਕਾਲ ਪੁਰਖ ਦੇ ਬੋਲ ਹੈ। ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਦਾ ਖਾਣਾ। ਉਸੇ ਤਰ੍ਹਾਂ ਹੀ ਵਾਹਿਗੁਰੂ ਦੀ ਖੁਰਾਕ ਹੈ, ਉਹਦੀ ਖੁਰਾਕ ਹੈ ਕੇਵਲ ਤੋਂ ਕੇਵਲ ਉਹਦੇ ਭਗਤਾਂ ਦਾ ਪ੍ਰੇਮ। ਤੂੰ ਪ੍ਰੇਮ ਕਰ, ਫੇਰ ਦੇਖ ਤੇਰੀ ਚਿੰਤਾ ਕਿਵੇਂ ਕਰਦਾ, ਫੇਰ ਤੇ ਦੇਖ ਕਿਵੇਂ ਕਾਰਜ ਸਵਾਰਦਾ ਉਹ, ਤੈਨੂੰ ਪਤਾ ਵੀ ਨੀ ਲੱਗਣਾ ਤੇਰੇ ਕਾਰਜ ਕਿਵੇਂ ਸਵਾਰਦਾ ਉਹ। ਕਿ ਭਾਵੇਂ ਤੂੰ ਸੰਸਾਰ 'ਚ ਫਿਰ ਇਕੱਲਾ ਹੀ ਹੈ, ਤੈਨੂੰ ਕੋਈ ਲੋੜ ਨਹੀਂ ਕਿਸੇ ਸੰਸਾਰ ਦੇ ਇਨਸਾਨ ਦੀ, ਜੋ ਸਤਿਗੁਰ ਵੱਲ ਹੋਵੇ ਜਾਂ ਤੂੰ ਮੇਰੇ ਵੱਲ ਨਾ ਤਾਂ ਕਿਆ ਮੁਛੰਦਾ। ਕਿ ਜਦੋਂ ਅਰਦਾਸ ਵਾਹਿਗੁਰੂ ਅੱਗੇ ਹੋਈ ਹੋਵੇ, ਵਾਹਿਗੁਰੂ ਤੂੰ ਹੀ ਰੱਖਣ ਵਾਲਾ, ਸੱਚੀ ਨਿਸ਼ਚਾ ਇੱਥੋਂ ਪਛਾਣ ਆ ਜਾਂਦੀ ਹੈ ਵੀ ਇਹ ਸ਼ਖਸ ਇਕੱਲਾ ਹੀ ਇਹ ਸਾਰਾ ਕਾਰਜ ਸਵਾਰ ਦਿੰਦਾ ਹੈ, ਇਹ ਹੋ ਜਾਂਦਾ, ਸਾਤੋਂ ਸਾਰੇ ਤੋਂ ਨਹੀਂ ਹੁੰਦਾ ਸੀ ਇਹ, ਵੀ ਇਹਨੇ ਇਕੱਲੇ ਨਹੀਂ ਕਰਨਾ। ਤੇ ਇਹਦਾ ਭਾਵ ਇਹਦੇ ਨਾਲ ਖੁਦ ਸ੍ਰਿਸ਼ਟੀ ਦਾ ਮਾਲਕ ਹੈ। ਜਦੋਂ ਵਾਹਿਗੁਰੂ ਹੁੰਦਾ ਨਾ ਨਾਲ, ਜਾਂ ਤੂੰ ਮੇਰੇ ਵੱਲ ਨਾ ਤਾਂ ਕਿਆ ਮੁਛੰਦਾ, ਲੱਖ ਵੀ ਤੋਟ ਨਾ ਆਵੇ ਕਾਇ ਖਰਚ ਕਰੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ। ਜਦੋਂ ਵਾਹਿਗੁਰੂ ਤੇਰੀ ਚਿੰਤਾ ਕਰੂ, ਤੇਰੇ ਵੱਲ ਹੋਊਗਾ, ਕਿਹੜਾ ਤੇਰਾ ਕਾਰਜ ਹੈ, ਕਿਹੜੇ ਜਮ ਨੇ, ਕਿਹੜੇ ਨਰਕ ਨੇ ਜਿਹੜੇ ਤੈਨੂੰ ਛੂਹ ਵੀ ਸਕਣ, ਉਹ ਤਾਂ ਕੋਲੇ ਵੀ ਨਹੀਂ ਆਉਣੇ ਭਾਈ।
ਉਹ ਜਿਹਦੇ ਵੱਲ ਪਰਮਾਤਮਾ ਹੋਵੇ, ਉਹ ਤਾਂ ਜਿਹਦੇ ਉੱਤੇ ਅਗਾਂਹ ਵੀ ਹੱਥ ਰੱਖ ਦੇਵੇ ਨਾ, ਉਹਦਾ ਵੀ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਭਾਈ ਇਹ ਸ਼ਰੀਕ ਹੈ ਵਾਹਿਗੁਰੂ ਦਾ। ਹੁਣ ਜਿਹਦੀ ਥਾਣੇਦਾਰ ਨਾਲ ਯਾਰੀ ਹੁੰਦੀ ਹੈ ਨਾ, ਇਹ ਤਾਂ ਹੁਣ ਆਮ ਹੀ ਕਹਾਵਤ ਬਣੀ ਹੋਈ ਹੈ, ਕਹਿੰਦੇ ਥਾਣੇਦਾਰ ਨਾਲ ਯਾਰੀ ਤੇ ਕੀ ਕਰੂ ਪਟਵਾਰੀ। ਭਾਵ ਜਿਹਦੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਤੱਕ ਪਹੁੰਚ ਹੈ ਨਾ, ਉਹਦੀ ਬੰਦੇ ਤਾਂ ਅਹਿਮੀਅਤ ਹੈ ਹੀ ਹੈ। ਪਰ ਜੇ ਉਹ ਬੰਦਾ ਅਗਾਂਹ ਵੀ ਕਿਸੇ ਅੱਗੇ ਉੱਤੇ ਹੱਥ ਰੱਖਦੇ ਵੀ ਇਹ ਸਾਡਾ ਬੰਦਾ, ਜਦੀ ਚਿੰਤਾ ਹੁੰਦੀ ਹੈ ਬਈ ਇਹ ਬੰਦੇ ਤਾਂ ਉਹਨਾਂ ਦੇ ਆ ਜਿਨ੍ਹਾਂ ਦੇ ਥਾਣੇਦਾਰ ਨਾਲ ਸਿੱਧੀ ਉੱਠ ਬੈਠਾ, ਨਾ ਵੀ ਪੰਗਾ ਨਹੀਂ ਲੈਣਾ, ਉਹ ਐਵੇਂ ਰੱਬ ਦੇ ਪਿਆਰੇ ਨੇ। ਜੇ ਇਹ ਖੁਦ ਵੀ ਗਾਂਹ ਕਿਤੇ ਹੱਥ ਰੱਖ ਦਿੰਦੇ ਆ ਨਾ।